ਮੰਮਾ ਜੀ, ਕਿੰਨਾ ਕੰਮ ਰਹਿ ਗਿਆ?
ਬਸ ਪੁੱਤ, ਕੰਮ ਤੇ ਸਾਰਾ ਹੋ ਗਿਆ, ਬਸ ਇਹੋ ਸਲੈਬ ਸਾਫ਼ ਕਰਕੇ ਆ।
ਹਾਂਜੀ।
ਤੇ ਮੈਂ ਦੁੱਧ ਧਰਿਆ ਪੁੱਤ ਗੈਸ ਤੇ।
ਹਾਂਜੀ।
ਤੇ ਮੈਂ ਚੱਲੀ ਉਧਰ ਕੰਮ ਕਰਨ, ਤੇ ਮੇਰਾ ਪੁੱਤ ਦੁੱਧ ਦਾ ਧਿਆਨ ਰੱਖੀਂ, ਦੁੱਧ ਨਾ ਉਬਲ ਜੇ। ਜਦੋਂ ਦੁੱਧ ਨੂੰ ਉਬਾਲਾ ਆ ਗਿਆ ਤੇ ਗੈਸ ਬੰਦ ਕਰਕੇ ਤੇ ਤੂੰ ਕੁਛ ਨਹੀਂ ਕਰਨਾ, ਤੂੰ ਅੰਦਰ ਬਹਿ ਕੇ ਆਪਣਾ ਪੜ੍ਹਨਾ ਵਾ ਅੱਜ।
ਕੋਈ ਨਹੀਂ।
ਛੁੱਟੀ ਆ ਤੇ ਇਹ ਨਾ ਹੋਵੇ ਤੂੰ ਇੱਧਰ ਉੱਧਰ ਜਾਵੇਂ, ਸਿਰਫ ਆਪਣੀ ਪੜ੍ਹਾਈ ਵੱਲ ਧਿਆਨ ਦੇ।
ਹਾਂਜੀ, ਕੋਈ ਨੀ।
ਠੀਕ ਹੈ? ਚੱਲ ਫਿਰ ਮੈਂ ਬਸ ਆ ਕਰਕੇ ਚੱਲੀ ਆ।
ਠੀਕ।
ਹਾਏ ਹਾਏ, ਪਤਾ ਨਹੀਂ ਕਿਹੜਾ ਇਹ ਚ ਲੋਹਾ ਫਿੱਟ ਕੀਤਾ ਵਾ। ਦਵਾ ਦਵ ਘਰ ਦਾ ਵੀ ਕੰਮ ਕਰ ਲਿਆ ਵਾ, ਹੈਂ, ਇੱਕ ਸੂਟ ਵੀ ਕੱਟ ਕੇ ਸੀ ਗਈ ਆ, ਹੈਂ। ਕੀ ਕਰਦੀ ਮਨੇਰ ਦੀ ਉੱਠੀ ਆ ਤੇ ਉਧਰ ਜਾਣ ਦੀ ਇਹਨੂੰ ਕਿੱਡੀ ਕਾਹਲੀ ਦਵਾ ਦਵ। ਹਾਏ ਹਾਏ, ਸਿਆਪਾ, ਮੇਰੇ ਕੋਲ ਕੰਮ ਹੀ ਨਹੀਂ ਇੰਨਾ ਹੁੰਦਾ, ਇਹ ਤੇ ਵਾਹੋ ਦਾਈ ਕਰਕੇ ਚੱਲ ਜਾਂਦੀ ਆ। ਮੈਨੂੰ ਤੇ ਲੱਗਦਾ ਇਹਨੂੰ ਪੈਸਿਆਂ ਦਾ ਲਾਲਚ ਹੋ ਗਿਆ ਹੁਣ। ਬਾਥਰੂਮ ਸਿਆਪਾ ਮੈਂ ਸਾਫ਼ ਕਰਨੇ ਆ, ਕਿਤੇ ਇੰਨਾ ਨਹੀਂ ਵੀ ਜੇ ਉਹ ਨਹੀਂ ਉੱਠੀ ਅਜੇ ਤੇ ਮੈਂ ਬਾਥਰੂਮ ਸਾਫ਼ ਕਰ ਲਾਂ। ਨਾ, ਆਪਣਾ ਹੀ ਕੰਮ ਕਰੂ। ਕੁੜੀ ਨੂੰ ਦੁੱਧ ਦੇ ਸਿਰਹਾਣੇ ਖਿਲਾਰ ਗਈ ਆ। ਵੇਖਾਂ ਤੇ ਸਹੀ, ਇੱਕ ਗਲਾਸ ਭਰ ਕੇ ਪੀ ਲੈਨੀ ਆ। ਵੇਖੀ ਜਾਊ, ਕਿਹੜਾ ਪਤਾ ਲੱਗਣ ਡਿਆ ਵਾ। ਸਿੰਮੂ।
ਹਾਂ ਚਾਚੀ।
ਪੁੱਤ, ਕੀ ਕਰਨ ਡਈ ਆ?
ਕੁਝ ਨਹੀਂ, ਮੰਮਾ ਉੱਧਰ ਗਏ ਸੀ ਤੇ ਮੰਮਾ ਕਹਿੰਦੇ ਕਿ ਦੁੱਧ ਨੂੰ ਉਬਾਲਾ ਆਊਗਾ ਤੇ ਬੰਦ ਕਰ ਦੇ।
ਕੋਈ ਨਹੀਂ, ਦੁੱਧ ਮੈਂ ਵੇਖ ਲੈਨੀ ਆ। ਤੇ ਤੂੰ ਏਦਾਂ ਕਰ ਮੇਰੀ ਸੋਹਣੀ ਧੀ, ਤੂੰ ਤੇ ਸਾਂਝੀ ਮੀਂਝੀ ਆ, ਨਾਲੇ ਮੇਰਾ ਪੁੱਤ ਕਿੰਨਾ ਸੋਹਣਾ ਪੜ੍ਹਦਾ ਵਾ, ਹਨਾ?
ਹਾਂਜੀ।
ਤੇ ਤੂੰ ਨਾ ਅੱਜ ਫੋਨ ਵੇਖ ਲਾ।
ਸੱਚੀ ਚਾਚੀ?
ਹਾਂ।
ਪੱਕਾ ਦਊਗੇ ਵੇਖਣ ਨੂੰ?
ਪੱਕਾ ਦਊਂਗੀ, ਪਰ ਤੈਨੂੰ ਨਾ ਇੱਕ ਕੰਮ ਕਰਨਾ ਪੈਣਾ ਵਾ।
ਕੀ?
ਪੁੱਤ, ਮੇਰਾ ਨਾ ਲੱਕ ਬੜਾ ਹੀ ਦੁਖਣ ਡਿਆ ਵਾ ਤੇ ਬਾਥਰੂਮ ਸਾਫ਼ ਕਰਨ ਵਾਲਾ ਈ, ਤੇ ਉਹ ਤੇਰੀ ਮੰਮੀ ਏਦਾਂ ਹੀ ਚੱਲ ਗਈ, ਕਰਕੇ ਨਹੀਂ ਗਈ, ਤੇ ਉਹ ਤੇ ਤੂੰ ਝਾੜੂ ਲਾਇਆ ਚੰਗਾ, ਚੰਗੇ ਸਾਫ਼ ਕਰਦੀਂ। ਫਿਰ ਮੈਂ ਫੋਨ ਦੇ ਦੂੰਗੀ ਤੈਨੂੰ ਪੱਕਾ।
ਚਾਚੀ।
ਹਾਂ।
ਚੱਲ ਠੀਕ, ਕਰ ਹੀ ਦਿੰਨੀ ਆ।
ਆਹੋ, ਚੱਲ ਕਰ ਆ ਮੇਰਾ ਪੁੱਤ, ਦੁੱਧ ਮੈਂ ਵੇਖ ਲੈਨੀ। ਚੱਲ, ਆਹ ਤੇ ਕੰਮ ਹੋ ਗਿਆ ਵਾਹਵਾ। ਹੁਣ ਬਾਥਰੂਮ ਸਾਫ਼ ਹੋ ਜਾਣਾ ਵਾ, ਦੁੱਧ ਦਾ ਗਲਾਸ ਭਰ ਕੇ ਇੱਕ ਪੀਨੀ ਆ, ਕਿਹੜਾ ਪਤਾ ਲੱਗਣ ਡਿਆ ਵਾ।
ਨਾਨੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕੀ ਕਰਨ ਡਿਆ ਮੇਰਾ ਪੁੱਤ?
ਕੁਝ ਨਹੀਂ, ਚਾਚੀ ਨੇ ਕਿਹਾ ਕਿ ਚਾਚੀ ਕਹਿੰਦੇ ਸੀ ਕਿ ਕੰਮ ਕਰੀਂ। ਨਾਨੀ, ਸਤਿ ਸ਼੍ਰੀ ਅਕਾਲ।
ਚਾਚੀ ਨੇ ਕੰਮ ਡਾਹਿਆ ਵਾ?
ਹਾਂਜੀ।
ਮੰਮੀ ਕਿੱਥੇ ਗਈ ਆ? ਤੂੰ ਬਾਥਰੂਮ ਸਾਫ਼ ਕਰਨ ਡਈ ਆ?
ਮੰਮਾ ਉੱਧਰ ਕੰਮ ਕਰਦੇ ਆ।
ਕੰਮ ਕਰਨ ਡਈ?
ਹਾਂਜੀ।
ਕਿੱਥੇ ਜਾਂਦੀ ਕੰਮ ਕਰਨ?
ਆ ਇਹਨਾਂ ਦੇ ਲਾਗੇ ਹੀ ਘਰ ਜਿਹੜਾ।
ਡੈਡੀ, ਸਤਿ ਸ਼੍ਰੀ ਅਕਾਲ। ਮੰਮੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਠਾਕ। ਚਲੋ ਅੰਦਰ, ਮੈਂ ਪਾਣੀ ਲੈ ਕੇ ਆਵਾਂ। ਹਾਂਜੀ, ਠੀਕ ਠਾਕ।
ਇਹ ਜੋੜਾ ਕਿੱਥੋਂ ਹੰਸਾਂ ਦਾ ਆ ਗਿਆ? ਚੱਲ ਚੰਗਾ ਵਾਹਵਾ ਕੁੜੀ ਕੰਮ ਤੇ ਗਈ ਆ, ਨਾਲੇ ਹੁਣ ਪਤਾ ਲੱਗੂ ਵੀ ਧੀ ਦਿਹਾੜੀਆਂ ਕਰਦੀ ਫਿਰਦੀ, ਇੱਥੇ ਇਹਨੂੰ ਖਾਣ ਨੂੰ ਨੀ ਨਾ ਕੁਛ ਮਿਲਦਾ, ਪਖੰਡ ਫੜਿਆ ਵਾ।
ਸਤਿ ਸ੍ਰੀ ਅਕਾਲ ਭਾਈ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਕੀ ਹਾਲ ਆ?
ਹਾਂਜੀ ਠੀਕ ਜੀ, ਆਪਣੀ ਸੁਣਾਓ।
ਕੀ ਕਰਨ ਡਈ ਆ ਨੀ ਹੈਂ? ਉਰੇ ਆ ਮੇਰੇ ਕੋਲ ਪੁੱਤ।
ਕਿੱਦਾਂ ਆਉਣੇ? ਚੱਲ ਜਾ ਨਾਨੀ ਕੋ ਜਾ। ਠੀਕ ਨਹੀਂ ਨਾ?
ਹਾਂ, ਕੀ ਗੱਲ ਆ, ਠੀਕ ਨਹੀਂ ਆ? ਦੀਪ ਕਿੱਥੇ ਗਈ ਆ?
ਆਹੋ, ਭੱਖ ਭੱਖੀ ਜੀ ਹੋਈ ਆ।
ਦੀਪ ਭੈਣ ਜੀ ਕਿੱਥੇ ਗਈ ਆ?
ਦੀਪਾ ਇੱਥੇ ਜੇ।
ਕਿੱਥੇ ਇੱਥੇ?
ਉਹ ਗਈ ਇੱਧਰ ਕੰਮ ਗਈ, ਕੰਮ ਕਰਦੀ ਆ ਨਾ ਇਹਨਾਂ ਦੇ ਘਰ ਗਵਾਂਢੀਆਂ ਦੇ, ਉਧਰ ਗਏ ਆ, ਆ ਜਾਂਦੇ।
ਕੰਮ ਕਰਦੀ ਆ? ਕਦੋਂ ਕਦੀ ਕੰਮ ਕਰਦੀ ਆ?
ਹਾਂ।
ਨਹੀਂ ਭੈਣ ਜੀ, ਕੰਮ ਨਹੀਂ ਕਰਦੀ, ਗਵਾਂਢਣ ਠੀਕ ਨਹੀਂ ਰਹਿੰਦੀ ਤੇ ਉਹ ਕਿਸੇ ਵੇਲੇ ਹੱਥ ਵੜੱਤੀ ਪਵਾ ਦਿੰਦੀ। ਮੈਂ ਕਿਹਾ ਮੱਥੇ ਰੱਖਾਂ ਰੱਖਿਆ ਵੀ ਨਹੀਂ ਸਹੀ ਲੱਗਦਾ, ਕੋਈ ਗੱਲ ਨਹੀਂ ਜੇ ਤੂੰ ਆਵਾਜ਼ ਮਾਰੀ ਹੈ ਤੇ ਜਾ ਚੱਲ ਜਾ।
ਇੰਨਾ ਪੜਦਾ।
ਇਹ ਤੇ ਨਾ।
ਭੈਣ ਜੀ, ਦਵਿੰਦਰ ਕੀ ਕਹਿਣ ਡਈ, ਤੁਸੀਂ ਮੇਰੇ ਕੋਲ ਝੂਠ ਬੋਲਣ ਡਏ ਜੇ?
ਭੈਣ ਜੀ, ਮੈਂ ਕਿਉਂ ਝੂਠ ਬੋਲਣਾ ਵਾ? ਕੀ ਗੱਲ, ਦੀਪ ਮੈਨੂੰ ਕਿਤੇ ਉਦੋਂ ਪਰਾਂ ਦੀ ਹੈ, ਮੈਂ ਝੂਠ ਬੋਲਣਾ ਤੁਹਾਡੇ ਕੋਲ?
ਤੇ ਮੈਨੂੰ ਤਾਂ ਨਾਲ ਹੀ ਹੋਰ ਤਰ੍ਹਾਂ ਹੋ ਗਿਆ ਵੀ ਕੰਮ ਕਰਦੀ ਕਿਸੇ ਦੇ ਘਰ, ਮੇਰੇ ਤੇ ਦਿਲ ਨੂੰ ਹੋਰ ਤਰ੍ਹਾਂ ਹੀ ਹੋਣ ਡਿਆ ਪਿਆ।
ਨਹੀਂ ਨਹੀਂ, ਕੰਮ ਨਹੀਂ ਕਰਦੀ, ਉਦਾਂ ਹੀ ਮੈਂ ਤੁਹਾਨੂੰ ਦੱਸਣ ਡਈ ਆ ਨਾ ਵੀ ਠੀਕ ਨਹੀਂ ਰਹਿੰਦੀ ਤੇ ਕਹਿ ਦਿੰਦੀ ਆ ਚੱਲ ਕਿਸੇ ਵੇਲੇ ਮਾੜਾ ਮੋਟਾ ਕੰਮ ਕਰਾ ਦਿਆ ਕਰ ਵੀ ਹੱਥ ਵੜੱਥੀ। ਮੈਂ ਕਿਹਾ ਚੱਲ ਜਾ ਆ।
ਜੋਬਨ ਕਿਤੇ ਗਿਆ ਕਿ ਇੱਥੇ ਹੀ ਆ?
ਨਹੀਂ ਨਹੀਂ, ਇੱਥੇ ਹੀ ਡੈਡੀ ਜੀ, ਕੋਈ ਨਹੀਂ, ਮੈਂ ਮਾਰਦੀ ਆਵਾਜ਼ ਉਹਨਾਂ ਨੂੰ, ਆ ਜਾਂਦੇ।
ਮਾਰ ਭਲਾ ਆਵਾਜ਼ ਉਹਨੂੰ।
ਹਾਂ।
ਹੋਰ ਤੁਸੀਂ ਸੁਣਾਓ, ਸਿਹਤ ਠੀਕ ਆ?
ਸਿਹਤ ਠੀਕ ਠਾਕ ਆ, ਵਧੀਆ ਵਾ।
ਠੀਕ ਨਹੀਂ ਮੈਨੂੰ ਤੁਹਾਡੀ ਸਿਹਤ ਲੱਗਣ ਡਈ।
ਏਦਾਂ ਹੀ ਆ ਭੈਣ ਜੀ, ਤੈਨੂੰ ਪਤਾ ਹੀ ਆ, ਘਰ ਕੰਮ ਕੁਮ ਕਰਦਿਆਂ ਹੋ ਹੀ ਜਾਂਦਾ ਬੰਦਾ ਹੋਰ ਤਰ੍ਹਾਂ ਦਾ।
ਹਾਂ ਚਲੋ ਕੋਈ ਨਹੀਂ, ਸਰੀਰ ਸਹੀ ਰਵੇ ਫੇਰ ਹੀ ਘਰ ਦੇ ਕੰਮ ਹੁੰਦੇ ਆ।
ਹੁਣ ਆਉਣ ਤੇ ਭੈਣ ਜੀ ਮੈਂ ਕਿੰਨਿਆਂ ਦਿਨਾਂ ਦਾ ਕਰਨ ਡਈ ਸੀ, ਦੀਪ ਦੀ ਮਾਸੀ ਨੇ ਮੈਨੂੰ ਜਾ ਕੇ ਦੱਸਿਆ ਸੀ, ਪਰ ਮੇਰੇ ਕੋ ਆਇਆ ਹੀ ਨਹੀਂ ਗਿਆ ਘਰ, ਤੈਨੂੰ ਪਤਾ ਮੇਰੀ ਸਿਹਤ ਥੋੜੀ ਢਿੱਲੀ ਸੀ।
ਹਾਂਜੀ।
ਤੇ ਤਾਂ ਕਰਕੇ ਨਹੀਂ ਆਇਆ ਗਿਆ, ਤੇ ਧਿਆਨ ਮੇਰਾ ਦੀਪ 'ਚ ਸੀ।
ਤੁਸੀਂ ਨਾ ਟੈਨਸ਼ਨ ਲਿਆ ਕਰੋ, ਟੈਨਸ਼ਨ ਲੈ ਕੇ ਤੁਸੀਂ ਆਪਣੀ ਸਿਹਤ ਹੀ ਖਰਾਬ ਕਰਨੀ ਆ। ਜਿੰਨਾ ਚਿਰ ਮੈਂ ਬੈਠੀ ਆ ਤੁਹਾਨੂੰ ਕੋਈ ਲੋੜ ਨਹੀਂ ਟੈਨਸ਼ਨ ਲੈਣ ਦੀ।
ਜੀ ਗੱਲ ਤੇ ਤੁਹਾਡੀ ਠੀਕ ਆ, ਤੇ ਧੀਆਂ ਦਾ ਦੁੱਖ ਹੀ ਏਦਾਂ ਦਾ ਵਾ ਵੀ ਮਾਪਿਆਂ ਕੋ ਸੁਣ ਕੇ ਜਰਿਆ ਨਹੀਂ ਜਾਂਦਾ।
ਨਹੀਂ, ਇਹ ਗੱਲ ਤੁਹਾਡੀ ਮੰਨਣ ਵਾਲੀ ਤੇ ਹੈ ਵੀ ਸਹੀ ਹੈ, ਇਹ ਗੱਲ ਤੁਸੀਂ ਬਿਲਕੁਲ ਸਹੀ ਕਹੀ ਹੈ। ਚਲੋ ਕੋਈ ਨਹੀਂ, ਵੇਖੋ ਵਾਧੇ ਘਾਟਾ ਤੇ ਹੋ ਹੀ ਜਾਂਦਾ। ਮਨ ਡਈ ਖਰਾਬ ਕਰਨ, ਮੈਂ ਹੀ ਇੱਕ ਦਿਨ ਕਿਹਾ, ਮੈਂ ਕਿਹਾ ਤੂੰ ਏਦਾਂ ਬਣੀ ਰਹਿੰਦੀ ਆ, ਨਵਾਂ ਸੂਟ ਪਾਇਆ ਕਰ ਨਵਾਂ, ਚੱਲ ਫੇਰ ਵੀ ਚੰਗਾ ਹੀ ਪਾਊਗੀ ਤੇ ਫੇਰ ਹੀ ਅਗਲੇ ਦੇ ਘਰ ਕਿਸੇ ਵੇਲੇ ਜਿੱਦਾਂ ਬਾਹਰ ਅੰਦਰ ਵੀ ਦਵਾਈ ਲੈਣ ਵੀ ਜਾਣਾ ਪੈਂਦਾ। ਤੇ ਕਹਿਣ ਡਈ ਸੀ ਮੰਮੀ ਮੈਨੂੰ ਚੇਤਾ ਆ ਗਿਆ ਵਾ ਦੀਪ ਦੇ ਪਾਪਾ ਦਾ, ਸਿੰਮੂ ਦੇ ਪਾਪਾ ਦਾ। ਤੇ ਮੇਰਾ ਵੀ ਸਗੋਂ ਮਨ ਖਰਾਬ ਹੋਇਆ, ਮੈਂ ਤਾਂ ਉਹਦੇ ਸਾਹਮਣੇ ਆਪਣਾ ਮਨ ਹੌਲਾ ਨਹੀਂ ਕੀਤਾ ਤੇ ਉਹ ਸਗੋਂ ਬੁਸਕਦੀ ਸੀ। ਹੁਣ ਜੇ ਮੈਂ ਵੀ ਉਹਦੇ ਸਾਹਮਣੇ ਡਹਿ ਪਾਂ ਤੇ ਫਿਰ ਤੁਹਾਨੂੰ ਪਤਾ ਵੀ ਸਾਡੇ ਘਰ ਦਾ ਏਦਾਂ ਕਿੱਦਾਂ ਚੱਲੂਗਾ।
ਬੁਸਕਣਾ ਹੁਣ ਕਿਹੜੀ ਗੱਲੋਂ ਆ, ਰੱਬ ਦੀ ਕੀਤੀ ਨੂੰ ਕੋਈ ਮੋੜ ਨਹੀਂ ਸਕਦਾ।
ਇਹੋ ਹੀ ਸਮਝਾਈਦਾ ਵਾ ਨਾ ਵੀ ਧੀਏ ਰੱਬ ਦੀ ਕੀਤੀ ਜਿਹੜੀ, ਉਹ ਆਂਦੇ ਹੁੰਦੇ ਵੀ ਉਹ ਤੇ ਰੱਬ ਵਾਂਗੂ ਜੋ ਕਰ ਗਿਆ ਚੰਗਾ ਹੀ ਕਰ ਗਿਆ ਵਾ।
ਭੈਣ ਜੀ, ਜਦੋਂ ਅਸੀਂ ਜੀਂਦੇ ਜਾਗਦੇ ਆ ਬੈਠੇ ਆ, ਤੇ ਜੇ ਕੁੜੀ ਨੂੰ ਦੁੱਖ ਤਕਲੀਫ ਆ ਕੋਈ ਤੇ ਸਾਨੂੰ ਦੱਸੇ, ਦੱਸਦੀ ਕਿਉਂ ਨੀ ਗੀ?
ਭੈਣ ਜੀ, ਦੁੱਖ ਤਕਲੀਫ ਕਾਹਦੀ ਹੋਣੀ ਹੈ? ਤੁਹਾਨੂੰ ਪਤਾ ਹੀ ਆ, ਮਾੜੀਆਂ ਮੋਟੀਆਂ ਦੇ ਘਰਾਂ 'ਚ ਗੱਲਾਂ ਹੋ ਹੀ ਜਾਂਦੀਆਂ।
ਮੈਂ ਤਾਂ ਗੱਲ ਦੇ ਵਿੱਚ ਕੂਣਾ ਹੀ ਨਹੀਂ ਚਾਹੁੰਦਾ, ਨਾ ਮੈਂ ਕਰਨੀ ਚਾਹੁੰਦਾ ਵਾਂ। ਵਿੱਚ ਵਿੱਚ ਧੁੱਖ ਧੁਖੀ ਤੁਹਾਨੂੰ ਦਿਖਦੀ ਲੱਗੀ ਰਹਿੰਦੀ ਤੁਹਾਡੇ ਘਰ। ਗੱਲ ਇਹ ਆ ਵੀ ਜੋ ਬਣਾਉਂਦਾ ਤੇ ਉਹਨੂੰ ਪੁੱਛਦਾ ਵਾਂ ਕੀ ਚੱਕਰ ਵਾ, ਤੇ ਜੇ ਨਹੀਂ ਤਾਂ ਸਾਡੀ ਕੁੜੀ ਨੂੰ ਤੁਸੀਂ ਵੱਖ ਕਰ ਲਓ।
ਵੱਖ ਵੀ ਅਸੀਂ ਕਿਹਦੇ ਨਾਲ ਕਰੀਏ? ਸਾਡੇ ਕੋਲ ਹੈ ਵੀ ਜੀ ਕਿੰਨੇ ਕੁ ਵਾ ਕਿਤੇ, ਜਿਹੜੀ ਅਸੀਂ ਵੱਖਰੀ ਵੱਖਰੀ ਰੋਟੀ ਪਕਾਉਣੀ ਆ।
ਅਸੀਂ ਗੱਲ ਇਹ ਮੰਨਦੇ
ਇਕੱਠ 'ਚ ਵਾ ਨਾ, ਉਹੋ ਹੀ ਆ ਸਰੋਂ ਆਂਦੇ ਹੁੰਦੇ ਵੀ ਘਰ ਜਿਹੜਾ ਇਕੱਠ 'ਚ ਹੀ ਚੰਗਾ ਹੋਵੇ ਤੇ ਫੇਰ ਹੀ ਵਧੀਆ ਵਾ।
ਅਸੀਂ ਤੁਹਾਡੀ ਗੱਲ ਇਹ ਮੰਨਦੇ ਆ, ਪਰ ਗੱਲ ਇਹ ਆ ਵੀ ਚਾਹੇ ਤੇ ਫਿਰ ਬਰਾਬਰ ਦਾ ਰੱਖਿਆ ਕਰੋ ਨਾ ਤੁਸੀਂ। ਇੱਕ ਨੂੰ ਕੱਪੜਾ ਵੀ ਵੇਹਨੇ ਅਸੀਂ ਆਏ, ਉਹਨੇ ਵਧੀਆ ਪਾਏ ਹੁੰਦੇ, ਇਹਨੇ ਵਿਚਾਰੀ ਨੇ ਜਿੱਦਾਂ ਦੇ ਹੈਗੇ ਉੱਦਾਂ ਦੇ ਪਾਈ ਜਾਂਦੇ।
ਭਾਜੀ, ਹੁਣ ਮੇਰੀ ਗੱਲ ਸੁਣੋ, ਮੈਂ ਵੀ ਨਹੀਂ ਚੰਗੀ ਲੱਗਦੀ ਤੁਹਾਡੇ ਨਾਲ ਇਹੋ ਜਿਹੀਆਂ ਗੱਲਾਂ ਕਰਦੀ। ਹੁਣ ਦੀਪ ਮੇਰੀ ਧੀਆਂ ਵਾ ਵਰਗੀ ਆ, ਤੇ ਮੇਰੀ ਗੱਲ ਸੁਣੋ, ਹੁਣ ਮੈਂ ਉਹਨੂੰ ਆਪ ਹੀ ਸਾਰਾ ਕੁਝ ਮੈਨੂੰ ਆਪ ਹੀ ਵੇਖਣਾ ਪੈਂਦਾ ਵਾ, ਤੇ ਕਿਸੇ ਵੇਲੇ ਸਾਡੇ ਮਾਵਾਂ ਧੀਆਂ 'ਚ ਸੌ ਪੜਦਾ ਵੀ ਹੁੰਦਾ, ਇੱਕ ਦੂਜੇ ਨੂੰ ਅਸੀਂ ਨਹੀਂ ਵੀ ਦੱਸ ਸਕਦੇ, ਜੋ ਮੈਂ ਤੇ ਉਹ ਦੀਪ ਨੇ ਆਪਾਂ ਸਾਂਝਾ ਕਰ ਲੈਣਾ ਵਾ। ਇਹ ਭਾਜੀ ਤੁਸੀਂ ਨਹੀਂ ਇਹ ਗੱਲ ਨੂੰ ਸਮਝ ਸਕਦੇ।
ਲੀੜੇ ਵੱਲੋਂ ਤੇ ਨਹੀਂ ਕੋਈ ਵੀ ਗੱਲ, ਲੀੜੇ ਤੇ ਜਿੰਨੇ ਫੇਰੇ ਮੇਰੇ ਕੋਲ ਜਾਂਦੀ, ਮੈਂ ਉਨੀ ਵਾਰ ਦੋ ਦੋ ਸੂਟ ਬਣਾ ਕੇ ਦਿੰਨੀ ਆ।
ਕੋਈ ਨਹੀਂ ਭੈਣ ਜੀ, ਵੇਖੋ ਆਂਦੇ ਹੁੰਦੇ ਵੀ ਧੀਆਂ ਸਦਾ ਲੈਂਦੀਆਂ ਲੀੜਾ ਕੱਪੜਾ, ਤੇ ਸਦਾ ਉਹਨਾਂ ਲੈਣਾ ਵਾ। ਆਸ ਬੜੀ ਹੁੰਦੀ ਆਪਣੇ ਮਾਂ ਪਿਓ ਕੋ ਚੀਜ਼ ਲੈਣ ਦੀ, ਇਹ ਹੱਕ ਵੀ ਬਣਦਾ ਵਾ ਉਹਦਾ।
ਜਿੰਨੇ ਮੁੰਡੇ ਹਿੱਸੇਦਾਰ ਹੁੰਦੇ ਨਾ, ਉਨੇ ਹੀ ਧੀਆਂ ਹੁੰਦੀਆਂ ਵਾ।
ਹਾਂਜੀ, ਇਹ ਤਾਂ ਤੁਸੀਂ ਆਪ ਸਿਆਣੇ ਹੀ ਹੋ।
ਦੀਪ ਕਿੱਥੇ ਗਈ ਆ?
ਉਹ ਡੈਡੀ ਜੀ, ਲੈਣ ਗਈ ਸਿੰਮੂ, ਆਉਂਦੀ ਹੈ।
ਦਵਿੰਦਰ।
ਹਾਂਜੀ ਮੰਮੀ।
ਚਾਹ ਨਾ ਕੋਈ ਲਿਆਂਦਾ ਨਹੀਂ ਤੂੰ?
ਮੈਂ ਕਿਹਾ ਉਹ ਜੋਬਨ ਆਂਦਾ ਵਾ ਕਿ ਮੈਂ ਆਉਣਾ ਵਾ, ਫਿਰ ਜਾਂਦਾ ਫਿਰ।
ਨਾ ਨਾ ਭੈਣ ਜੀ, ਸਭ ਕੋ ਖਾ ਕੇ ਆਏ ਆ, ਕਿਸੇ ਗੱਲ ਦੀ ਲੋੜ ਨਹੀਂ ਸਾਨੂੰ, ਕਿਸੇ ਚੀਜ਼ ਦੀ ਲੋੜ ਨਹੀਂ।
ਕੋਈ ਨਹੀਂ ਭੈਣ ਜੀ, ਘਰੋਂ ਖਾ ਕੇ ਆਈਦਾ ਵਾ।
ਮੰਮਾ ਜੀ।
ਹਾਂਜੀ।
ਨਾਨੀ ਨਾਨੂ ਆਏ ਆ।
ਨਾਨੂ ਆਏ ਆ? ਕਦੋਂ?
ਹਾਂਜੀ।
ਦੋਵੇਂ ਜਣੇ ਆਏ ਆ?
ਹਾਂਜੀ।
ਹਾਏ, ਮੈਨੂੰ ਤਾਂ ਫੋਨ ਨਹੀਂ ਕੀਤਾ, ਕਦੋਂ ਕਦੇ ਆਏ ਆ?
ਥੋੜਾ ਚਿਰ ਹੋਇਆ ਅਜੇ ਤੇ।
ਦੱਸਿਆ ਤਾਂ ਨਹੀਂ ਕੁਛ, ਮੰਮਾ ਕਿੱਥੇ ਆ?
ਮੈਂ ਦੱਸ ਦਿੱਤਾ ਸਾਰਾ ਕਿ ਉਧਰ ਕੰਮ ਕਰਨ ਗਏ ਆ।
ਹਾਏ ਹਾਏ ਪੁੱਤ, ਤੂੰ ਕੰਮ ਦਾ ਨਾਂ ਨਹੀਂ ਲੈਣਾ, ਤੂੰ ਕਹਿਣਾ ਸੀ ਉਦਾਂ ਹੀ ਗਏ ਉਧਰ।
ਨਹੀਂ, ਪੁੱਛਦੇ ਪਏ ਸੀ ਮੈਨੂੰ, ਤੁਸੀਂ ਮੈਨੂੰ ਥੋੜਾ ਦੱਸਿਆ ਸੀ ਕਿ ਨਾਨੀ ਨੂੰ ਇਦਾਂ ਗਈ।
ਤੇ ਮੈਨੂੰ ਥੋੜੀ ਪਤਾ ਸੀ ਵੀ ਉਹਨਾਂ ਆ ਜਾਣਾ, ਤੇ ਆ ਚਾਚੀ ਦਾ ਫੋਨ ਕਿਉਂ ਫੜਾਇਆ ਇਹਨੂੰ?
ਇਹਨੇ ਆਪੇ ਫੜ ਲਿਆ, ਉੱਥੇ ਪਿਆ ਸੀ ਤੇ।
ਤੈਨੂੰ ਪਤਾ ਹੈਗਾ ਚਾਚੀ ਦੇ ਸੁਭਾਅ ਦਾ, ਜੇ ਮਾੜਾ ਜਿਹਾ ਕੁਛ ਹੋ ਗਿਆ ਤਾਂ ਤੈਨੂੰ ਪਤਾ ਫਿਰ ਉਹਨਾਂ ਗੁੱਸੇ ਨਾਲ ਬੋਲਣਾ।
ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ?
ਕਿੱਦਾਂ ਗੱਲਾਂ ਬਾਤਾਂ?
ਬਸ ਠੀਕ ਆ, ਚੜ੍ਹਦੀ ਕਲਾ, ਤੁਸੀਂ ਸੁਣਾਓ?
ਹਾਂ, ਠੀਕ ਠਾਕ ਆ। ਝੋਨੇ ਝਾਨੇ ਚੰਗੇ ਆ?
ਆ ਠੀਕ ਆ।
ਅੱਛਾ।
ਹਾਂਜੀ ਹਾਂਜੀ।
ਤੇ ਕੀ ਗੱਲਬਾਤ ਚੱਲਦੀ ਰਹਿੰਦੀ ਤੁਹਾਡੇ ਘਰ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਰਾਜੀ ਆ?
ਹਾਂਜੀ ਠੀਕ, ਤੁਸੀਂ ਸੁਣਾਓ?
ਹਾਂ ਹਾਂ।
ਸਤਿ ਸ੍ਰੀ ਅਕਾਲ। ਰਾਜੀ ਪੁੱਤ?
ਹਾਂਜੀ।
ਮੈਂ ਸੁਣਿਆ ਤੂੰ ਕੰਮ ਕਰਨ ਜਾਨੀ ਕਿਤੇ।
ਉਹ ਨਹੀਂ ਨਹੀਂ ਮੰਮੀ, ਕੰਮ ਕੀ ਕਰਨ ਜਾਣਾ, ਉਦਾਂ ਹੀ ਉਹ ਦੀਦੀ ਠੀਕ ਨਹੀਂ ਸੀ ਤੇ ਆਂਦੇ ਸੀ ਚੱਲ ਲਾਗੋਂ ਕਰਾ ਦੇ, ਤੇ ਮੈਂ ਕਿਹਾ ਚੱਲ ਘਰੇ ਵੀ ਕੀ ਕਰਨਾ ਸਾਰਾ ਦਿਨ, ਤੇ ਮੈਂ ਕਿਹਾ ਚੱਲ ਮਾੜਾ ਜਿਹਾ ਕਰਾ ਆਉਣੀ ਆ ਕੰਮ ਕੋਈ, ਮੈਂ ਇੰਨਾ ਕੰਮ ਕਿਤੇ ਰੋਜ਼ ਜਾਂਦੀ ਆ।
ਉਧਰੋਂ ਆਈ ਆ?
ਹਾਂਜੀ ਆਹੋ, ਡਈ ਹਾਂ ਕੱਪੜੇ ਜਿਹੇ ਥੋੜੇ ਜਿਹੇ ਧੋਣ ਵਾਲੇ ਤੇ ਮੈਂ
ਜਾ ਕਿੱਦਾਂ ਕਮੀਜ਼ ਤੇਰਾ ਭਿੱਜਾ ਮੁੜਕਾ ਆ ਕੇ।
ਚੱਲ ਕੋਈ ਨਹੀਂ, ਫਿਰ ਗਰਮੀ ਆ ਬਾਹਰ, ਤੁਹਾਨੂੰ ਪਤਾ ਤਾਂ ਹੈਗਾ ਹੀ ਆ।
ਕੁੜੀ ਨੂੰ ਦੁਪਹਿਰੇ ਬਾਥਰੂਮ ਸਾਫ਼ ਕਰਨ ਡਾਇਆ ਸੀ, ਉਹਨੂੰ ਨਾ ਧੁੱਪੇ ਡਾਇਆ ਕਰ।
ਹਾਏ ਹਾਏ, ਉਹ ਮੇਰੇ ਮਗਰੋਂ ਕਿਤੇ ਲੱਗ ਗਈ ਹੋਣੀ। ਮੈਂ ਤੈਨੂੰ ਕਹਿ ਕੇ ਵੀ ਗਈ ਹਾਂ, ਮੈਂ ਕਿਹਾ ਅੰਦਰ ਬਹਿ ਕੇ ਪੜੀ, ਪਤਾ ਨਹੀਂ ਕਿਉਂ ਡੈ ਪਈ, ਆਪੇ ਡਈ ਨਹੀਂ ਆਪਣੀ ਮਰਜ਼ੀ ਨਾਲ, ਉਹਨੂੰ ਕੰਮ ਅਸੀਂ ਦੱਸ ਕਾਤੋਂ ਆਖਣਾ ਸੀ। ਮੰਮੀ ਕਦੋਂ ਕਦੇ ਆਏ ਜੇ ਤੁਸੀਂ?
ਆਇਆਂ ਨੂੰ ਤੁਹਾਨੂੰ ਹੋ ਗਿਆ ਅੱਧਾ ਘੰਟਾ।
ਚਾਹ ਪਾਣੀ ਪੀ ਲਿਆ ਵਾ, ਪਿਆਲਤਾ ਮੈਂ।
ਚਾਹ ਪਾਣੀ ਤੇ ਪਿਆਲਤਾ ਦਵਿੰਦਰ ਨੇ।
ਚੱਲ ਅੱਛਾ ਕੋਈ ਨਹੀਂ, ਫਿਰ ਉਹਨਾਂ ਦਾ ਆਪੇ ਹੋਣੀ ਨਿਆਣੀ ਆਪੇ ਆਂਦੀ ਨਹੀਂ ਚੱਲ।
ਮੈਂ ਆਂਦਾ ਵੇਖ ਲੈ, ਦਿਲ ਦੀ ਗੱਲ ਨਹੀਂ ਦੱਸਦੀ।
ਆ ਗਈ ਇਹ ਵੀ।
ਦਿਲ ਦੀ ਗੱਲ ਨਹੀਂ ਦੱਸਦੀ। ਕੁੜੀ ਨੇ ਤੁਹਾਨੂੰ ਸਭ ਕੁਝ ਦੱਸਤਾ ਵੀ ਚਾਚੀ ਨੇ ਮੈਨੂੰ ਡਾਇਆ ਵਾ ਬਾਥਰੂਮ ਸਾਫ਼ ਕਰਨਾ, ਤੂੰ ਪੋਚੇ ਪਾਈ ਜੰਨੀ ਆ।
ਹਾਏ ਹਾਏ, ਮੇਰੇ ਮਗਰੋਂ ਕਿਤੇ ਡੈਡ ਜੀ ਲੱਗੀ ਆ, ਮੇਰੇ ਹੁੰਦਿਆਂ ਤਾਂ ਇਹ ਚੰਗੀ
ਨਹੀਂ ਨਹੀਂ, ਉਹ ਨਹੀਂ ਨਹੀਂ ਡੈਡੀ ਜੀ, ਤੁਹਾਨੂੰ ਗਲਤ ਫਹਿਮੀ ਹੋਈ ਕੋਈ। ਮੈਂ ਕਿੱਥੇ ਕੁੜੀ ਨੂੰ ਲਾਇਆ ਸੀ, ਉਹ ਤੇ ਦੁੱਧ ਲਾ ਕੇ ਖਲੋਤੀ, ਮੈਂ ਕਿਹਾ ਲਿਆ ਪੁੱਤ ਮੈਂ ਦੁੱਧ ਵੇਨੀ ਤੇ ਤੂੰ ਪੜ ਲਾ, ਤੇ ਉਹਨੂੰ ਚਾਅ ਬੜਾ ਕੰਮ ਦਾ।
ਜਿਹੜੀ ਗੱਲ ਵਾ ਨਾ ਦਵਿੰਦਰ, ਉਹ ਕੁੜੀ ਨਿਆਣੀ ਨਹੀਂ ਗੀ, ਉਹਨੇ ਸਾਨੂੰ ਆਉਂਦਿਆਂ ਨੂੰ ਇਹ ਸਭ ਕੁਝ ਦੱਸਤਾ ਵੀ ਆਹ ਗੱਲਬਾਤ ਆ, ਮੰਮੀ ਏਦਾਂ ਕੰਮ ਕਰਨ ਗਈ ਆ, ਮੈਂ ਬਾਥਰੂਮ ਚਾਚੀ ਨੇ ਡਾਇਆ ਮੈਨੂੰ, ਤੇ ਇਦਾਂ ਗੱਲਾਂ ਘਰਾਂ ਦੇ ਵਿੱਚ ਜਿਹੜੀਆਂ ਇਹ ਚੰਗੀਆਂ ਥੋੜ੍ਹੀਆਂ ਵਾ। ਜੇ ਉਹ ਕੰਮ ਕਰਨ ਚੱਲ ਜਾਂਦੀ ਆ, ਚੱਲ ਤੂੰ ਕੁੜੀ ਨੂੰ ਥੋੜਾ ਬਾਲਾ ਦੁਪਹਿਰੇ ਜੋ ਡਾਇਆ ਵਾ, ਤੂੰ ਇਸ ਵਕਤ ਕਰਵਾ ਲੈਂਦੀ ਉਹਦੇ ਕੋਲ। ਜੋਬਨ ਨਿੱਕੀਆਂ ਨਿੱਕੀਆਂ ਗੱਲਾਂ ਦਾ ਤੁਹਾਨੂੰ ਪਤਾ ਲੱਗਦਾ ਹੀ ਰਹਿੰਦਾ ਵਾ, ਠੀਕ ਆ। ਕੁੜੀ ਜੇ ਤੇ ਤੁਹਾਡਾ ਅਸੀਂ ਆਨੇ ਆ, ਤੁਸੀਂ ਆਪਣੇ ਮਸਲੇ ਆਪ ਹੱਲ ਕਰੋ। ਹਾਂ, ਅਸੀਂ ਤੁਹਾਡੇ ਘਰ ਦੇ ਵਿੱਚ ਨਾ ਕੋਈ ਗੱਲ ਸਾਡੇ ਮੂੰਹੋਂ ਨਿਕਲੇ, ਠੀਕ ਹੈ ਨਾ? ਤੇ ਜੇ ਨਹੀਂ ਨਿਭਦੀ ਤੁਹਾਡੀ ਤੇ ਕੁੜੀ ਨੂੰ ਅੱਡ ਤੇ ਕਰ ਸਕਦਾ ਨਾ।
ਮਾਸੜ ਜੀ, ਇਹੋ ਜੀ ਕੋਈ ਗੱਲ ਨਹੀਂ, ਇਹ ਵੀ ਸਾਹਮਣੇ ਬੈਠੀ ਹੈ, ਠੀਕ ਆ, ਉਹ ਵੀ ਸਾਹਮਣੇ ਬੈਠੀ ਆ, ਮਾਤਾ ਸਾਹਮਣੇ ਬੈਠੀ ਆ। ਇਹ ਜਨਾਨੀਆਂ ਦੀਆਂ ਗੱਲਾਂ ਇਹ ਆਪਸ ਵਿੱਚ ਭਿੜਦੀਆਂ ਰਹਿੰਦੀਆਂ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ। ਜੇ ਮੇਰੇ ਵੱਲੋਂ ਕੋਈ ਸ਼ਿਕਾਇਤ ਹੈ ਨਾ, ਆਹ ਬੇਟੀ ਦੀਪ ਮੇਰੀਆਂ ਧੀਆਂ ਬਰਾਬਰ ਆ, ਠੀਕ ਆ, ਮੇਰੇ ਵੱਲੋਂ ਸ਼ਿਕਾਇਤ ਹੈਗੀ ਦੱਸੋ, ਮੈਂ ਉੱਥੇ ਨੀਵਾਂ ਹੋਣ ਨੂੰ ਤਿਆਰ ਆ।
ਜੋਬਨ, ਗੱਲ ਨੀਵੇਂ ਹੋਣ ਦੀ ਨਹੀਂ, ਜੇ ਤੁਹਾਡੇ ਟੱਬਰ ਤੇ ਰੋਜ਼ ਕਿਚੀ ਕਿਚੀ ਜੀ ਹੁੰਦੀ ਰਹਿੰਦੀ ਆ ਨਾ, ਤੇ ਤੁਸੀਂ ਸਾਡੀ ਕੁੜੀ ਨੂੰ ਅੱਡ ਕਰ ਦੋ, ਜੋ ਪੈਲੀ ਬੰਨਾ ਨਾ ਇਹਦੇ ਹਿੱਸੇ ਆਉਂਦੇ ਤਾਂ ਦੇ ਦੋ ਤੁਸੀਂ।
ਮਾਸੀ, ਕਿਹੋ ਜਿਹੀਆਂ ਗੱਲਾਂ ਕਰਦੇ ਤੁਸੀਂ ਨਿਆਣੇ ਵਾਲੀਆਂ? ਆਹ ਬੈਠੀ ਮੇਰੀ ਮਾਂ, ਪੁੱਛੋ, ਕਦੀ ਮੈਂ ਮਾੜਾ ਨਹੀਂ ਕਿਹਾ, ਕਦੀ ਚੰਗਾ ਨਹੀਂ ਕਿਹਾ, ਜਿੱਥੇ ਵੀ ਮੇਰਾ ਹੱਥ ਪੈਂਦਾ ਮੈਂ ਪਾਉਂਦਾ ਇਹਨੂੰ, ਸਭ ਕੁਝ ਦਿੰਦਾ।
ਤੂੰ ਤਾਂ ਬਾਹਰ ਅੰਦਰ ਰਹਿਣਾ ਵਾ।
ਇਹ ਕੰਮ ਕਰਦੀ, ਮੈਂ ਇਹਨੂੰ ਕਦੀ ਨਹੀਂ ਕਿਹਾ।
ਤੂੰ ਬਾਹਰ ਅੰਦਰ ਰਹਿਣਾ, ਤੈਨੂੰ ਕੀ ਪਤਾ ਘਰ ਦੀਆਂ ਗੱਲਾਂ ਦਾ? ਅਸੀਂ ਸਭ ਕੁਝ ਤੁਹਾਡਾ ਆਂਢ ਗੁਆਂਢ ਸਾਨੂੰ ਦੱਸਦਾ ਵਾ, ਜੋ ਜੋ ਸਾਡੀ ਕੁੜੀ ਨਾਲ ਬੀਤਦਾ ਵਾ।
ਤੁਹਾਨੂੰ ਤੇ ਮੈਂ ਅੱਗੇ ਵੀ ਕਿਹਾ ਵਾ ਕਿ ਤੁਸੀਂ ਟੈਨਸ਼ਨ ਨਾ ਲਓ, ਦੇਖੋ ਮੈਂ ਬੈਠੀ ਆ ਨਾ, ਸਾਰੇ ਇਹਨਾਂ ਦੇ ਉਹਨੂੰ ਉਹ ਥਾਂ ਤੇ ਰਹਿੰਦੀ, ਇਹ ਇੱਧਰ ਰਹਿੰਦੀ, ਆਪੋ ਆਪਣੇ ਕੋਈ ਨਹੀਂ ਇਹੋ ਜਿਹੀ ਨਿੱਕ ਨੋਕ ਝੋਕ ਹੋ ਵੀ ਜਾਂਦੀ, ਕੋਈ ਗੱਲ ਨਹੀਂ, ਇਹ ਤਾਂ ਸਾਰੇ ਘਰਾਂ 'ਚ ਹੁੰਦੀ ਇੰਨੀ ਕੁ।
ਉਦੋਂ ਤੇ ਮਾਸੀ ਇਹਦੀ ਆਈ ਨਾ ਦੀਪ ਦੀ, ਤੇ ਦਵਿੰਦਰ ਨੇ ਗੱਲਾਂ ਬਾਤਾਂ ਬੜੀਆਂ ਕੀਤੀਆਂ ਸੀ ਤੇ ਸਾਨੂੰ ਉਹਨੇ ਥੋੜੀਆਂ ਜਿਹੀਆਂ ਗੱਲਾਂ ਦੱਸੀਆਂ ਵੀ, ਉਹ ਸਾਡੇ ਕੋਲ ਪਰਦਾ ਹੀ ਪਾ ਗਈ।
ਉਹ ਤੇ ਚਲੋ ਤੁਹਾਨੂੰ ਪਤਾ ਵੀ ਇਹਦੀ ਤੇ ਜ਼ਬਾਨ ਹੀ ਇਦਾਂ ਦੀ ਹੈ।
ਕਿਉਂ ਮੇਰੀ ਜ਼ਬਾਨ ਨਹੀਂ ਬਣਦੀ ਤੇ ਨਹੁੰ ਸੱਸ ਦੀ ਇਹਦੀ ਨਹੀਂ ਆ ਮੰਮੀ ਜੀ। ਮੈਂ ਕੀ ਆਨੀ, ਮੈਂ ਤੇ ਕਿਸੇ ਨੂੰ ਕੁਛ ਕਹਿੰਦੀ ਨਹੀਂ ਆ, ਮੈਂ ਤੇ ਭੈਣਾਂ ਵਾਂਗੂ ਸਮਝਦੀ। ਪੁੱਛ ਲਓ ਦੀਪ ਪਿੱਛੇ ਬੈਠੀ ਆ। ਇਹਨੇ ਉਦੋਂ ਉਹ ਭਾਵੇਂ ਤੁਹਾਡੀ ਉਹ ਭੈਣ ਆਈ ਸੀ, ਉਹਨੇ ਬੜੀਆਂ ਗੱਲਾਂ ਕੀਤੀਆਂ, ਸ਼ਰੀਕ ਸ਼ਰੀਕ ਹੁੰਦੇ ਆ, ਸਿਰ ਤੇ ਚੜ ਕੇ ਨੱਚਦੇ, ਇਹਨੂੰ ਥੋੜਾ ਜਿਹਾ ਦਬਾ ਕੇ ਰੱਖੀ। ਆਹ ਗੱਲਾਂ ਕਰਨ ਵਾਲੀਆਂ? ਮਾਸੀ ਜੀ ਨੂੰ ਤੁਸੀਂ ਥੋੜਾ ਜਿਹਾ ਸਮਝਾਇਓ ਵੀ ਆਹ ਕਿਸੇ ਦੇ ਘਰ 'ਚ ਦਖਲਅੰਦਾਜ਼ੀ ਨਹੀਂ ਇੰਨੀ ਦੇਣੀ ਚਾਹੀਦੀ ਜਿੰਨੀ ਉਹ ਦੇ ਗਈ। ਅਸੀਂ ਹੈਗੇ ਆ, ਝੱਲ ਲਾਂਗੇ, ਏਦਾਂ ਦੀਆਂ ਗੱਲਾਂ ਕਰਕੇ ਗਏ। ਕੀ ਅਸੀਂ ਉਹਦੇ ਕਿਤੇ ਮੋਢੇ ਤੇ ਬੰਦੂਕ ਰੱਖੀ ਆ?
ਮੇਰੀ ਗੱਲ ਸੁਣ।
ਜੇ ਤੁਸੀਂ ਰਲ ਕੇ ਰਹੋਗੀਆਂ ਨਾ ਤੇ ਕੰਮ ਆਪਣਾ ਤੇ ਸੋਭਾ ਜੱਗ ਦੀ।
ਉਹ ਮੰਮੀ ਜੀ, ਅਸੀਂ ਰਲ ਕੇ ਰਹਿੰਦੇ।
ਨਹੀਂ। ਚੁੱਪ। ਸਿਆਣੇ ਬੰਦੇ ਆ ਨਾ ਗੱਲ ਕਰਨ ਦੇ, ਗਲਤੀ ਨੂੰ ਗਲਤੀ ਮੰਨ ਵੀ ਲਈ ਜਾਂਦਾ ਕਦੇ, ਬਿਲਕੁਲ ਮੰਗਣੀ ਨਹੀਂ ਵੀ ਗਲਤੀ ਮੇਰੇ ਕੋਲ ਹੈ ਹੀ ਗਲਤੀ ਗਲਤੀ।
ਚੱਲ ਜੋਬਨ, ਚੁੱਪ ਚੁੱਪ ਕਰ।
ਤੂੰ ਤੇ ਮੈਨੂੰ ਚੁੱਪ ਕਰਾਉਂਦੀ ਰਹਿੰਦੀ, ਇਹਨੂੰ ਕਰਾ ਲੇਗਾ ਚੁੱਪ, ਇਹਦੀ ਜ਼ਬਾਨ ਤਾਂ ਏਡੀ ਹੋਈ ਹੈ।
ਜੋਬਨ, ਮੈਂ ਤੇ ਤੈਨੂੰ ਕਹਿ ਸਕਦੀ ਆ ਤੇ ਤੂੰ ਮੇਰੀ ਮੰਨ ਵੀ ਲੈਣੀ।
ਉਹ ਕੁੜੀ ਨੇ ਨੰਨਾ ਨਹੀਂ ਧਰਿਆ, ਜ਼ਬਾਨ ਨਹੀਂ ਮੂੰਹ ਚੋਂ ਕੱਢੀ, ਫਿਰ ਵੀ ਉਹਨਾਂ ਦੇ ਮੱਤੇ ਆਏ ਵੀ ਸਾਡੀ ਕੁੜੀ ਗਲਤ ਆ। ਉਹ ਬੋਲੀ ਇੱਕ ਵਾਰ ਵੀ? ਤੇਰੀ ਨੂੰਹ ਆ ਉਹ।
ਤੇ ਜੋਬਨ, ਜਦੋਂ ਹੁਣ ਮੰਨਦੀ ਸੁਣਦੀ ਨਹੀਂ ਤੇ ਫਿਰ ਕਹਿਣਾ ਕੀ ਉਹਨੂੰ ਅਸੀਂ?
ਮੇਰਾ ਖਰਾਬ ਦਿਮਾਗ ਹੋਇਆ ਵਾ, ਮੈਨੂੰ ਹੀ ਸਾਰਾ ਟੱਬਰ ਕਹੀ ਜਾਂਦਾ। ਮੈਂ ਤੇ ਅੱਗੇ ਆਖਿਆ ਵੀ ਮੈਂ ਘਰੋਂ ਨਿਕਲ ਜਾਂਦੀ ਆ ਤੇ ਤੁਸੀਂ ਸਾਰੇ ਬਹਿ ਜਾਓ ਇੱਥੇ, ਰੱਖ ਲੈ ਇਹਨੂੰ।
ਵੇਖ ਲਓ।
ਆ ਵੇਖ ਲਓ।
ਆਹ ਗੱਲ ਕਰਨ ਵਾਲੀ ਮਾਸੀ ਇਹਦੀ?
ਵੇਖ ਲੈ ਜੋਬਨ, ਤੂੰ ਆਨਾ ਨਾ ਮੈਨੂੰ ਤਾਂ ਪਤਾ ਹੀ ਨਹੀਂ ਕਾਹੇ ਦਾ, ਕਿੱਦਾਂ ਦੇ ਲਫ਼ਜ਼ ਬੋਲ ਕੇ ਗਈ ਆ। ਅਸੀਂ ਆਪਣੀ ਕੁੜੀ ਲੈ ਜਾਣੀ ਆ ਇਸ ਗੱਲੋਂ।
ਨਹੀਂ ਮੰਮੀ, ਤੁਸੀਂ ਚੁੱਪ ਰਹੋ, ਕੋਈ ਨਹੀਂ ਆ।
ਭੈਣ ਆ ਮੇਰੀ ਕੁੜੀ ਤੁਹਾਡੀ ਬਾਅਦ ਚ ਆ, ਮੇਰੀ ਭੈਣ ਆ, ਠੀਕ ਆ?
ਚੁੱਪ ਕਿੱਦਾਂ ਰਵਾਂ?
ਮੈਂ ਜਿੱਦਾਂ ਵੀ ਕਰਦਾ ਔਖਾ ਸੌਖਾ ਹੋ ਕੇ ਸਾਰਦਾ।
ਮਾਰ ਇਹਨੂੰ ਆਵਾਜ਼, ਮੈਂ ਪੁੱਛਾਂ ਵੀ ਇਹ ਗੱਲਾਂ ਕਿੱਦਾਂ ਕਰੀਦੀਆਂ ਵਾ, ਮਾਂ ਪਿਓ ਹੁੰਦਿਆਂ ਬੈਠਿਆਂ ਇੰਨੀ ਬੇਇੱਜ਼ਤੀ ਕਰਦੀ ਸਾਡੀ।
ਜੇ ਸਾਡੇ ਬੈਠਿਆਂ ਹੀ ਇਦਾਂ ਦੀਆਂ ਗੱਲਾਂ ਕਰ ਗਈ ਸਾਡੀ ਕੁੜੀ ਨੂੰ, ਤੇ ਮਗਰੋਂ ਕੀ ਹੁੰਦਾ ਹੋਊਗਾ?
ਮਾਸੜ ਜੀ, ਮੈਂ ਤੇ ਆਪ ਬਹੁਤ ਦੁਖੀ ਆ, ਕੀ ਕਰਾਂ?
ਇਹਨੂੰ ਤਾਂ ਮਾਸਾ ਝਾਕਾ ਹੀ ਨਹੀਂ ਵੀ ਇਹਦਾ ਮਾਂ ਪਿਓ ਆਇਆ ਬੈਠਾ ਵਾ ਲਾਗੇ।
ਇਹਨੇ
ਤੁਸੀਂ ਕਾਹ ਤੋਂ ਗਰਮ ਹੋਈ ਜਾਂਦੇ ਮੰਮੀ, ਜਦੋਂ ਮੈਂ ਕਹਿਣ ਡਈ ਆ ਤੇ ਕੋਈ ਗੱਲ ਨਹੀਂ।
ਪੁੱਤ ਕੋਈ ਨਹੀਂ, ਕੋਈ ਚੱਕਰ ਨਹੀਂ, ਉਹਦਾ ਸੁਭਾਅ ਏਦਾਂ ਦਾ ਵਾ, ਠੀਕ ਆ?
ਗਰਮ ਨਾ ਹੋਈਏ ਤੇ ਕੀ ਕਰੀਏ, ਸਾਡੇ ਕੋਲ ਨੀ ਤੇਰਾ ਦੁੱਖ ਝੱਲਿਆ ਜਾਂਦਾ।
ਗਲਤ ਜਿਹੜੀ ਗੱਲ ਕਰ ਗਈ ਨਾ, ਮੇਰੇ ਮਨ ਤੇ ਵੱਜੀ ਉਹ, ਏਦਾਂ ਨਹੀਂ ਕਹਿਣਾ ਚਾਹੀਦਾ।
ਤੁਸੀਂ ਕੀ ਕਰ ਲੋਗੇ ਹੁਣ, ਜਦੋਂ ਰੱਬ ਨੇ ਪਾ ਹੀ ਦਿੱਤੀਆਂ ਤੇ ਫਿਰ ਮੈਂ ਤੇ ਕੱਟਣੀਆਂ ਹੀ ਆ। ਤੁਸੀਂ ਏਦਾਂ ਨਾ ਕਰਿਆ ਕਰੋ, ਤੁਸੀਂ ਆਏ ਜੇ ਮਿਲਣ ਫਿਰ ਲਾਓ।
ਸੁਭਾਅ ਦੀ ਤਾਂ ਗੱਲ ਕੋਈ ਨਹੀਂ ਗੀ, ਸੁਭਾਅ ਚਲੋ ਇਦਾਂ ਦਾ ਵੀ ਰਵੇ ਕੋਈ ਗੱਲ ਨਹੀਂ, ਨਾਲ ਸਾਵਾਂ ਕੰਮ ਤੇ ਕਰਾਵੇ, ਕੰਮ ਤੇ ਉਹਨੂੰ ਡਾਹ ਛੱਡਦੀ, ਆਵੇ ਮੰਜੇ ਤੇ ਬੈਠੀ ਹੁੰਦੀ ਆ।
ਇਹਨੇ ਨਾ ਜੁੱਤੀਆਂ ਖਾਣੀਆਂ ਜਿਹੜੀ ਗੱਲ ਕਰ ਗਈ ਨਾ।
ਅਸੀਂ ਇਹ ਗੱਲ ਨਹੀਂ ਆਂਦੇ ਵੀ ਜੁੱਤੀਆਂ ਮਾਰ, ਠੀਕ ਹੈ, ਪਰ ਜਿੱਦਾਂ ਦੀ ਗੱਲ ਕਰਕੇ ਗਈ ਆ ਨਾ ਉਹ, ਇਹੋ ਜਿਹੀ ਬਰਦਾਸ਼ਤ ਨਹੀਂ ਹੁੰਦੀ।
ਉਹ ਤੁਹਾਡੇ ਘਰ ਦਾ ਮਸਲਾ ਵਾ, ਦੋਵਾਂ ਜੀਆਂ ਦੀ ਗੱਲ ਵਾ।
ਮਾਤਾ, ਤੈਨੂੰ ਮੈਂ ਕਹਿੰਦਾ ਸੀ ਨਾ, ਇੱਕ ਪੱਤ ਪੈਣਾ ਹੀ ਪੈਣਾ, ਤੇ ਪੈ ਗਿਆ। ਜੇ ਆਏ ਸਿਆਣੇ ਤੇ ਗੱਲ ਤਾਂ ਸਵਾਰ ਕੇ ਕਰਦੀ ਉਹਨਾਂ ਨੂੰ।
ਵੇ ਮੈਂ ਹੁਣ ਕੀ ਕਰਾਂ? ਕਿੰਨਾ ਉਹਨੂੰ ਵੱਢਿਆ, ਕਿੰਨਾ ਸਮਝਾਇਆ, ਉਹਦੀ ਫੇਰ ਸਿਰ ਤੇ ਅਸਰ ਨਹੀਂ ਹੁੰਦਾ, ਕੀ ਕਰੀਏ?
ਇਹਨੂੰ ਵੀ ਬੜਾ ਕਿਹਾ ਸੀ, ਉਦੋਂ ਵੱਢਿਆ ਸੀ ਵੀ ਚੱਲ ਤੇਰੇ ਜੋਗੀਆਂ ਕਿਹੜੀਆਂ ਰੋਟੀਆਂ ਹੈ ਨਹੀਂ, ਇਹਨੇ ਵੀ ਘਰੋਂ ਪੈਰ ਹੀ ਨਹੀਂ ਪੁੱਟਿਆ।
ਭੈਣ ਜੀ, ਆਹ ਗੱਲ ਨਾ ਕਹੋ ਤੁਸੀਂ ਤੇ ਮੇਰਾ ਕਲੇਜੇ ਨੂੰ ਹੱਥ ਪਾਉਣ ਡਏ ਈ ਓ ਤੁਸੀਂ। ਇਹਦੇ ਨਾਲ ਤੇ ਮੈਂ ਤੁਰੀ ਫਿਰਦੀ ਆ, ਬਾਹਰ ਅੰਦਰ ਨਿਕਲਦੀ ਆ, ਨਿਆਣੇ ਅੰਦਰ ਕਦੀ ਉੱਧਰ ਤੁਰੇ ਫਿਰਦੇ ਆ।
ਤੁਹਾਡੇ ਮੂੰਹ ਨੂੰ ਹੀ ਆ, ਇਹੋ ਜਿਹੇ ਮਾਹੌਲ 'ਚ ਅਸੀਂ ਤਾਂ ਕੁੜੀ ਨੂੰ ਕਦੇ ਵੀ ਨਾ ਛੱਡ ਕੇ ਜਾਈਏ, ਨਾਲ ਹੀ ਲੈ ਜਾਣਾ ਸੀ ਅਸੀਂ ਤੇ।
ਭੈਣ ਜੀ, ਚਲੋ ਉਹ ਤੇ ਬੋਲਦੀ ਰਹਿੰਦੀ ਜੋ ਉਹਦੇ ਮੂੰਹ ਆਉਂਦਾ। ਵੇਖੋ, ਤੁਹਾਡੇ ਹੁੰਦੇ ਨਹੀਂ ਉਹਨੇ ਸ਼ਰਮ ਖਾਧੀ ਮਾੜੀ ਮੋਟੀ, ਤੇ ਕੀ ਕਰਨਾ ਵਾ?
ਤਾਂ ਇੰਨਾ ਝਾਕਾ ਵੀ ਨਹੀਂ ਲਾਉਣਾ ਚਾਹੀਦਾ ਧੀ ਭੈਣ ਨੂੰ।
ਅਸੀਂ ਤਾਂ ਇਹਦੇ ਮੂੰਹ ਹੀ ਨਹੀਂ ਲੱਗਦੇ ਉਹਦੇ। ਹੁਣ ਇਹਦਾ ਤੇ ਪਹਿਲਾਂ ਤਾਂ ਲੱਥਾ ਵਾ ਤੇ ਕੀ ਕਰਨਾ ਵਾ? ਅਸੀਂ ਕਦੀ ਵੀ ਇਹਨੂੰ ਵੱਧ ਘੱਟ ਬੋਲਿਆ, ਜੋ ਮਰਜ਼ੀ ਬੋਲਦੀ ਰਵੇ।
ਬਾਕੀ ਮਾਸੜ ਜੀ, ਮੈਂ ਜਿੰਨਾ ਜ਼ੋਰ ਲੱਗਦਾ, ਜੋ ਨਿਆਣੇ ਸਾਰੇ ਪੜਾਉਣ ਡਿਆ, ਕੋਈ ਚੱਕਰ ਨਹੀਂ, ਤੁਸੀਂ ਟੈਨਸ਼ਨ ਨਹੀਂ ਲੈਣੀ।
ਉਹ ਗੱਲ ਤੇ ਜੋਬਨ ਉਹ ਚੱਲ ਜਾਂਦੀ ਵੀ ਮੈਂ ਕੁੜੀ ਰੱਖੀ ਤੇ ਸੱਦੀ ਤੇ ਅਸੀਂ ਇੱਥੇ ਤਾਂ ਹੀ ਆ ਭਈ ਜੇ ਤੁਹਾਡਾ ਦੋਵਾਂ ਜੀਆਂ ਦੀ ਕੋਈ ਅਸੀਂ ਗੱਲ ਨਹੀਂ ਗੇ ਸੁਣਦੇ, ਠੀਕ ਆ, ਨਾ ਤੇਰੀ ਸੁਣਦੇ ਨਾ ਭੈਣ ਜੀ ਦੀ ਸੁਣਦੇ ਆ, ਠੀਕ ਆ। ਉਹ ਗੱਲ ਤੇ ਇਹ ਆ ਵੀ ਉਹਨੂੰ ਸਾਰੇ ਜਾਣੇ ਬਹਿ ਕੇ ਸਮਝਾਓ ਤੇ ਤੁਹਾਡੇ ਘਰ ਦਾ ਝੱਟ ਲੰਘਦਾ ਜਾਵੇ।
ਉਹ ਨਹੀਂ ਸਮਝਣ ਵਾਲੀ। ਹੁਣ ਘਰੇ ਮੈਂ ਆਪਣੇ ਕਪੱਤ ਪਾਣਾ, ਇਹਨੂੰ ਕਦੀ ਮਾੜੀ ਚੰਗੀ ਕੁਛ ਨਹੀਂ ਕਿਹਾ ਮੈਂ।